ਹਾਂਜੀ ਪ੍ਰਧਾਨ ਜੀ ਆਪਣਾ ਜਿਹੜਾ 5 ਤਰੀਕ ਦਾ ਧਰਨਾ ਆ 5 ਅਗਸਤ ਦਾ ਉਸ ਬਾਰੇ ਜਾਣਕਾਰੀ ਦਿਓ ਜੀ ਪਾਵਰ ਕਮੇਂਟ ਟ੍ਰਾਂਸਪੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਲਗਾਤਾਰ ਪੰਜਾਬ ਦੀ ਸਰਕਾਰ ਦੇ ਵਿਰੁੱਧ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਸਰਕਾਰ ਨਾਲ ਮੀਟਿੰਗਾਂ ਦਾ ਜਿਹੜਾ ਦੌਰ ਹੈ ਪਿਛਲੇ ਸਮੇਂ ਦੇ ਵਿੱਚ ਬੋਰਡ ਦੀ ਮੈਨੇਜਮੈਂਟ ਦੇ ਨਾਲ ਤੇ ਸਰਕਾਰ ਦੇ ਨਵੇਂਜੇ ਨਾਲ ਤੇ ਸਰਕਾਰ ਨਾਲ ਮੀਟਿੰਗ ਵੀ ਹੋਈ ਹੈ ਜਿਦੇ ਵਿੱਚ ਆਊਟਸੋਰਸਡ ਜਿਹੜੇ ਮੁਲਾਜ਼ਮਾਂ ਉਹਨਾਂ ਨੂੰ ਸਿੱਧਾ ਵਿਭਾਗ ਦੇ ਵਿੱਚ ਸ਼ਾਮਲ ਕਰਨ ਕਟੋਟ ਗੁਜ਼ਾਰੇਯੋਗ ਤੁਖਾਂ ਲਾਗੂ ਕਰ ਹਾਸਾ ਪੀੜਿਤ ਪਰਿਵਾਰ ਨੂੰ ਬਕੀ ਨੌਕਰੀ ਪੈਨਸ਼ਨ ਦੀ ਗਰੰਟੀ ਕਰਨ ਨੀਜੀਕਰਨ ਦੀ ਨੀਤੀ ਨੂੰ ਜਿਹੜਾ ਉਹ ਮੁਦਲੀ ਤੌਰ ਤੇ ਰੱਦ ਕਰਨ ਕਿਉਂਕਿ ਬਿਜਲੀ ਅਦਾਰੇ ਦੇ ਅੰਦਰ ਤੇ ਕਿਸੇ ਵੀ ਖੇਤਰ ਅੰਦਰ ਨੀਜੀਕਰਨ ਦੀ ਜਿਹੜੀ ਨੀਤੀ ਹੈ ਉਹ ਪੰਜਾਬ ਦੀ ਸਰਕਾਰ ਕੇਂਦਰ ਦੀ ਸਰਕਾਰ ਲਗਾਤਾਰ ਜਿਹੜੀ ਹੈ ਉਹ ਲਾਗੂ ਕਰ ਰਹੀ ਹੈ ਇਸ ਕਰਕੇ ਜਿਹੜੇ ਇਸ ਨੀਜੀਕਰਨ ਦੀ ਮਾਰ ਰੇ ਮਰ ਰਹੇ ਆ ਉਹ ਸੀਐਚਬੀ ਕਾਮੇ ਜਿਨ੍ਹਾਂ ਨਾਲ ਲਗਾਤਾਰ ਬਿਜਲੀ ਦਾ ਕਰੰਟ ਨਾ ਮਿਲਣ ਕਾਰਨ ਹਾਫੇ ਹੋ ਰਹੇ ਹੈਗੇ ਆ ਉਹਨਾਂ ਦੀਆਂ ਜਾਨਾਂ ਜਾ ਰਹੀਆਂ ਕੋਈ ਅਪੰਗ ਹੋ ਰਿਹਾ ਇਸ ਕਰਕੇ ਉਹ ਲਗਾਤਾਰ ਆਪਣੀ ਮਹੱਤੀਅਤ ਤੇ ਜਾਇਜ਼ਮੰਦਾਂ ਦੀ ਪ੍ਰਾਪਤੀ ਲਈ ਸਰਕਾਰ ਦੇ ਵਿਰੁੱਧ ਸੰਘਰਸ਼ ਵੀ ਕਰ ਰਹੇ ਹੈਗੇ ਆ ਇਸ ਕਰਕੇ ਜੋ ਸਰਕਾਰ ਨਾਲ ਮੀਟਿੰਗਾਂ ਹੋਈਆਂ ਸਰਕਾਰ ਨੇ ਹਾਂ ਪਖੀਉਂ ਦਾ ਰਾਪੜਿਆ ਬੋਰਡ ਨੇ ਹਾਂ ਪਖੀਉਂ ਦਾ ਰਾਪੜਿਆ ਇਸ ਕਰਕੇ ਉਸ ਗੱਲ ਨੂੰ ਇੰਪਲੀਮੈਂਟ ਕਰਾਉਣ ਵਾਸਤੇ ਲਾਗੂ ਕਰਨ ਵਾਸਤੇ ਅਸੀਂ ਜੂਝ ਰਹੇ ਆ ਲਗਾਤਾਰ ਉਹ ਕਹਿ ਦਿੰਦੇ ਆ ਵੀ ਅਸੀਂ ਕਰਾਂਗੇ ਫਿਰ ਵੀ ਉਹਨਾਂ ਨੇ ਕਿਹਾ ਅਸੀਂ ਕਰਾਂਗੇ ਡਿਪਾਰਟਮੈਂਟ ਦੇ ਵਿੱਚ ਕਿਸ ਤਰ੍ਹਾਂ ਸ਼ਾਮਲ ਕਰਦੇ ਆ ਪਰ ਸਾਡਾ ਇਹ ਵੀ ਕਦੋਂ ਕਰਦੇ ਕਿਉਂਕਿ ਇਹ ਗੱਲ ਹੈ ਸਾਢੇ 3 ਸਾਲ ਤੋਂ ਇਹ ਸਰਕਾਰ ਨੂੰ ਹੋ ਗਏ 4-5 ਪੰਲੇ ਹੋ ਗਏ ਇਸੇ ਤਰ੍ਹਾਂ ਦੂਜੀਆ ਸਰਕਾਰਾਂ ਨੇ ਵੀ ਲਾਰੇ ਲੰਪੇ ਲਾਏ ਹੈਗੇ ਇਸ ਕਰਕੇ ਸਾਡਾ ਜਿਹੜਾ ਡਾਟਾ ਸੀਗਾ ਉਹ ਵੀ ਅਸੀਂ ਸਬਮਿਟ ਕਰਤਾ ਉਹਨਾਂ ਨੇ ਵੀ ਆਪਦਾ ਡਾਟਾ ਜੁਟਾ ਇਕੱਠਾ ਕਰਵਾ ਲਿਆ ਇਸ ਕਰਕੇ ਸਾਡਾ ਇਹ ਹੈ ਕਿ ਸਾਨੂੰ ਸਿੱਧਾ ਵਿਭਾਗ ਦੇ ਅੰਦਰ ਸ਼ਾਮਲ ਕਰਕੇ ਜਿਹੜੀਆਂ ठेकेदार ਨਵੀਆਂ ਕੰਪਨੀਆਂ ਆਈਆਂ ਯੂਨੀਆਫੀਸ਼ੀਅਲੀਆਂ ਕੰਪਨੀਆਂ ਸੀਗੀਆਂ ਤਨਾਟ ਕੰਪਨੀਆਂ ਸੀਗੀਆਂ ਉਹ ਵੀ ਲੁੱਟ ਕਰ ਗਈਆਂ ਤੇ ਜਿਹੜੀਆਂ ਮੌਜੂਦਾ ਕੰਪਨੀਆਂ ਆਈਆਂ ਉਹ ਵੀ ਲੁੱਟ ਕਰਨ ਵਾਸਤੇ ਉਹਨਾਂ ਦਾ ਵੀ ਰਾਹ ਖੋਲਿਆ ਹੈਗਾ ਇਸ ਕਰਕੇ ਸਾਡੀ ਇਹ ਮੰਗ ਹੈ ਕਿ ਕੰਪਨੀ ਨੂੰ ਬਾਹਰ ਕੱਢ ਕੇ ਸਿੱਧਾ ਕੰਮ ਨੂੰ ਸਬ-ਵਿਭਾਗ ਦੇ ਵਿੱਚ ਸ਼ਾਮਲ ਕਰਨ ਘੱਟੋ ਘੜੀ ਗਜਰੀ ਜੋਤ ਨੂੰ ਖਾਦ ਲੂ ਬੁਕਰਨਾ ਖਾਸ ਕਰਕੇ ਪੀੜਤ ਲਈ ਪੱਕੀ ਨੌਕਰੀ ਪੈਨਸ਼ਨ ਦੀ ਗਾਰੰਟੀ ਕਰ ਨੂੰ ਨੀਜੀਕਰਨ ਦੀ ਨੀਤੀ ਨੂੰ ਰੱਦ ਕਰਨ ਇਸ ਗੱਲ ਦੀ ਅਸੀਂ ਯੂਜ ਰਹੇ ਹਾਂ ਲੜ ਰਹੇ ਹਾਂ ਹੁਣ ਅਸੀਂ ਐਕਸ਼ਨ ਕੀਤਾ ਹੈ 5 ਤਰੀਕ ਨੂੰ ਬਿਜਲੀ ਮੰਤਰੀ ਦੀ ਜਿਹੜੀ ਕੋਠੀ ਹੈ ਉਹ ਤੱਕ ਰੋ ਰੱਖਿਆ ਉਹਦੇ ਧਰਨਾ ਪ੍ਰਦਰਸ਼ਨ ਰੱਖਿਆ ਇਸ ਕਰਕੇ ਮੈਂ ਪੰਜਾਬ ਦੇ ਸਮੂਹ ਸੀਐਚਬੀ ਸੀਐਚਡਬਲਯੂ ਕਮਨ ਨੂੰ ਅਪੀਲ ਕਰਾਂਗਾ ਕਿ 5 ਅਗਸਤ 5 ਅਗਸਤ ਨੂੰ ਮੁਕੰਮਲ ਹੜਤਾਲ ਕਰਕੇ ਬਿਜਲੀ ਮੰਤਰੀ ਦੀ ਰਾਇਸ਼ ਕੇ ਤੁਜਣਾ ਇਹ ਸਾਰੇ ਸਾਥੀਆਂ ਨੂੰ ਬੇਨਤੀ ਕਰਨੀ ਹੈ ਆਪਣਾ ਪਹਿਲਾ ਹੀ ਫੈਸਲਾ ਹੋਇਆ ਜੀ ਦਾ ਨੋਟਿਸ ਵੀ ਸਰਕਾਰ ਨੂੰ ਵੀ ਤੇ ਬੋਰਡ ਨੂੰ ਵੀ ਆਪਾਂ ਭੇਜਿਆ ਹੋਇਆ ਇਸ ਕਰਕੇ ਸਾਰੇ ਸਾਥੀ ਇਸ ਗੱਲ ਦੀ ਤਿਆਰੀ ਕਰਨ ਕੋਈ ਗੱਲਬਾਤ ਆਉਂਦੀ ਹੈ ਸਰਕਾਰ ਕੀ ਲੈ ਕੇ ਆਉਂਦੀ ਹੈ ਉਹ ਤੁਹਾਡੇ ਅੱਗੇ ਆਪਾਂ ਜ਼ਰੂਰ ਰੱਖਾਂਗੇ ਪਰ ਅੱਜ ਦੀ ਘੜੀ 5 ਅਗਸਤ 2025 ਦਾ ਪ੍ਰੋਗਰਾਮ ਜੋਰ ਨਾਲ ਆਪਾਂ ਉਹਨੂੰ ਲਾਗੂ ਕਰਨਾ ਤੇ ਬਿਜਲੀ ਮੰਤਰੀ ਦੀ ਰਾਇਸ ਦੇ ਅੱਗੇ ਪੁੱਜਣਾ ਇਹਨਾਂ ਦੀ ਤਿਆਰੀ ਦੇ ਵਿੱਚ ਸਾਰੇ ਸਾਥੀ ਝੁੱਟ ਜਾਣ ਜੋ ਵੀ ਨਾਲ ਇਸ ਕਰਕੇ ਸਾਰੇ ਸਾਥੀ ਆਪਦੀ ਤਿਆਰੀ ਦੇ ਵਿੱਚ ਆਉਣ ਪਰਿਵਾਰਾਂ ਸਮੇਤ ਆਉਣ ਬੱਚਿਆਂ ਸਮੇਤ ਆਉਣ ਤੇ ਤਿਆਰੀ ਪੂਰੀ ਮੁਕੰਮਲ ਕਰਨ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ